ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀਆਂ ਦਲਾਲ ਸਰਕਾਰਾਂ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕਾਰਪੋਰੇਟ ਘਰਾਣਿਆਂ ਦੀਆਂ ਦਲਾਲ ਸਰਕਾਰਾਂ ਮੁਰਦਾਬਾਦ! ਮਜ਼ਦੂਰਾਂ ਕਿਸਾਨਾਂ ਦੀ ਲੁੱਟ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਟ੍ਰੇਡ ਯੂਨੀਅਨਾਂ ਦਾ ਤੇ ਕਿਸਾਨਾਂ ਦਾ ਏਕਾ ਜਿੰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜਿੰਨਾ ਅੱਜ ਤੋਂ 4 ਸਾਲ ਪਹਿਲਾਂ ਉਤਸ਼ਾਹ ਸੀ ਕਿਸਾਨਾਂ 'ਚ, ਜਿੰਨੇ ਲੜਨ ਵਾਲੇ ਲੋਕਾਂ 'ਚ, ਅੱਜ ਉਦੋਂ ਸਵਾ ਜ਼ਿਆਦਾ ਕਹਿ ਦਈਏ ਵੱਧ ਹੈਗਾ ਉਤਸ਼ਾਹ ਲੜਨ 'ਚ। ਅੱਜ ਅਸੀਂ ਭਾਰਤ ਪੱਧਰ ਤੇ ਜਿੰਨੇ ਮਤਲਬ ਸੰਯੁਕਤ ਕਿਸਾਨ ਮੋਰਚਾ ਹੈ, ਜ਼ਿਲ੍ਹਾ ਹੈੱਡਕੁਆਟਰ 'ਤੇ ਧਰਨੇ ਦੇ ਰਹੇ ਹਾਂ ਤੇ ਚੇਤਾਵਨੀ ਪੱਤਰ ਦੇ ਰਹੇ ਹਾਂਗੇ। ਮਤਲਬ ਉਦੋਂ ਅਸੀਂ ਤਿੰਨ ਕਾਲੇ ਕਾਨੂੰਨ ਤੇ ਆਪਣਾ ਬਿਜਲੀ ਐਕਟ, ਪਰਾਲੀ ਐਕਟ, ਉਹ ਸੈਂਟਰ ਸਰਕਾਰ ਮੰਨ ਗਈ ਸੀ, ਪਰ ਦੂਜੀਆਂ ਰਹਿੰਦੀਆਂ ਮੰਗਾਂ ਅਸੀਂ ਲਿਖ ਕੇ ਸਰਕਾਰ ਨੂੰ ਦੇ ਆਏ ਸੀ ਵੀ ਇਹ ਮੰਗਾਂ ਮੰਨਿਓ। ਉਹ ਸਰਕਾਰ ਨੇ ਹਜੇ ਤੱਕ ਮੰਗਾਂ ਨਾ ਲਾਗੂ ਕੀਤੀਆਂ ਤੇ ਨਾ ਮੰਨੀਆਂ। ਉਹਦੇ ਸੰਬੰਧ ਦੇ ਵਿੱਚ ਅਸੀਂ ਲੜ ਰਹੇ ਹਾਂ।
ਕਿਹੜੀਆਂ ਕਿਹੜੀਆਂ ਮੰਗਾਂ ਅਜੇ ਅਧੂਰੀਆਂ ਪਈਆਂ ਨੇ ਕਿਸਾਨਾਂ ਦੀਆਂ?
ਅਧੂਰੀਆਂ, ਵੱਡੀ ਮੰਗ ਤਾਂ ਸਭ ਨੂੰ ਹੈਗੀ ਹੈਗੀ ਭਾਰਤ ਦੇ ਵਿੱਚ ਸਰਕਾਰੀ ਖਰੀਦ, ਜੇ ਆਪਾਂ ਗੱਲ ਕਰ ਲਈਏ। ਬਾਕੀ ਲਖਮੀਰ ਖੀਰੀ ਵਾਲਾ ਮਸਲਾ, ਹੋਰ ਕਾਫੀ ਮਸਲੇ ਨੇ ਇਹਦੇ ਵਿੱਚ, ਕਾਫੀ ਮੰਗਾਂ ਬਣੀਆਂ, ਜਿਵੇਂ ਟ੍ਰੇਡ ਜਥੇਬੰਦੀਆਂ ਮਜ਼ਦੂਰਾਂ ਦੇ ਖਿਲਾਫ ਮਤਲਬ ਕਾਨੂੰਨ ਬਣਾਏ ਨੇਗੇ, ਜਿਵੇਂ ਦਿਹਾੜੀ ਜੇ ਕਹਿ ਦਈਏ 8 ਘੰਟਿਆਂ ਤੋਂ 12 ਘੰਟੇ ਕਰਤੀ, ਉਹ ਸਾਰੀਆਂ ਮੰਗਾਂ ਵਿੱਚ ਆਉਂਦੀਆਂ ਨੇਗੀਆਂ। ਇਸ ਕਰਕੇ ਉਹ ਮੰਗਾਂ ਨੂੰ ਮਨਾਉਣ ਵਾਸਤੇ ਸੰਘਰਸ਼ ਦੇ ਰਾਹ ਪਏ ਹੋਏ ਹਾਂ।
ਪਹਿਲੀ ਗੱਲ ਤਾਂ ਤੁਸੀਂ ਆਪ ਹੀ ਕਹਿ ਦਿੱਤਾ ਕਿ ਅੱਜ ਦਾ ਜਿਹੜਾ ਦਿਨ ਹੈ, ਇਹ ਬੜਾ ਇਤਿਹਾਸਕ ਹੈ, ਕਿਉਂਕਿ ਬਹੁਤ ਵੱਡਾ ਜਿਹੜਾ ਸੰਘਰਸ਼ ਲੜਿਆ ਗਿਆ ਦਿੱਲੀ ਦੀਆਂ ਬਰੂਹਾਂ ਤੇ, ਉਸ ਸੰਘਰਸ਼ ਦੀ ਅੱਜ ਚੌਥੀ ਵਰ੍ਹੇਗੰਢ ਹੈ, ਜਿੱਥੇ ਅਸੀਂ ਬੜੇ ਜੋਸ਼ ਦੇ ਨਾਲ ਉਹ ਵਰ੍ਹੇਗੰਢ ਨੂੰ ਮਨਾ ਰਹੇ ਹਾਂ। ਨਾਲ ਜਿਹੜੀਆਂ ਦਿੱਲੀ ਅੰਦੋਲਨ ਦੇ ਵਿੱਚ ਰਹਿੰਦੀਆਂ ਅਧੂਰੀਆਂ ਮੰਗਾਂ ਸੀਆਂ, ਉਹਨਾਂ ਦੀ ਲੜਾਈ ਲਈ ਵੀ ਪੂਰੀ ਦ੍ਰਿੜਤਾ ਦੇ ਨਾਲ ਲੜਨ ਦਾ ਪ੍ਰਣ ਕਰ ਰਹੇ ਹਾਂ, ਕਿਉਂਕਿ ਹਾਲੇ ਸਾਡੀ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ, ਉਹ ਅਜੇ ਸਾਡੀ ਮੰਗ ਸਭ ਤੋਂ ਵੱਡੀ ਅਧੂਰੀ ਹੈ। ਔਰ ਮਜ਼ਦੂਰਾਂ ਤੇ ਜਿਹੜਾ ਬਹੁਤ ਵੱਡਾ ਹਮਲਾ ਬੋਲਿਆ ਗਿਆ, ਚਾਰ ਜਿਹੜੇ ਲੇਬਰ ਕੋਡ ਬਣਾਏ ਹੈ, ਮਜ਼ਦੂਰਾਂ ਦੇ ਸਾਰੇ ਜਿਹੜੇ ਅਧਿਕਾਰ 40 45 ਜਿਹੜੇ ਪਹਿਲੇ ਕਾਨੂੰਨ ਸੀ, ਜਿੱਥੇ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਹੁੰਦੀ ਸੀ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਖਤਮ ਕਰ ਦਿੱਤੇ ਗਏ ਹੈ, ਕਿਉਂਕਿ ਅੱਜ ਦਾ ਦਿਨ ਟ੍ਰੇਡ ਯੂਨੀਅਨਾਂ ਵੱਲੋਂ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੇ ਤੌਰ ਤੇ ਮਨਾਇਆ ਗਿਆ। ਸੋ ਸਾਡੀ ਮੇਨ ਮੰਗ ਤਾਂ ਇਹ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਔਰ ਸਾਰੀਆਂ ਫਸਲਾਂ ਦੀ ਜਿਹੜੀ ਖਰੀਦ, ਔਰ ਐਮਐਸਪੀ ਦੀ ਕਾਨੂੰਨੀ ਗਰੰਟੀ ਇਕੱਲੀ ਇਹ ਨਹੀਂ ਕਿ ਜੋ ਸਰਕਾਰ ਭਾਅ ਨਿਸ਼ਚਿਤ ਕਰੇ। ਅਸੀਂ ਇਹ ਚਾਹੁੰਦੇ ਹਾਂ ਕਿ ਸਵਾਮੀਨਾਥਨ ਦੀ ਜਿਹੜੀ ਸਿਫਾਰਿਸ਼ ਹੈ ਮੇਨ C2+50, ਤੇ ਉਹਨੂੰ ਮਤਲਬ ਲਾਗੂ ਕੀਤਾ ਜਾਏ। ਦੂਜਾ, ਜਿਹੜੀ ਆਊਟਸੋਰਸ ਭਰਤੀ ਹੈ, ਠੇਕੇਦਾਰ ਭਰਤੀ ਹੈ, ਇਹ ਟੋਟਲ ਬੰਦ ਕੀਤੀ ਜਾਏ।
ਰੈਗੂਲਰ ਜਿਹੜੀ ਹੈ ਭਰਤੀ ਹੈ ਉਹ ਕੀਤੀ ਜਾਏ, ਕਿਸਾਨਾਂ ਮਜ਼ਦੂਰਾਂ ਦੇ ਜਿੰਨੇ ਕਰਜ਼ੇ ਆ ਉਹਨਾਂ ਤੇ ਲੀਕ ਮਾਰੀ ਜਾਏ ਔਰ ਜਿਹੜੀ ਲੇਬਰ ਦੀ ਮਿਨੀਮਮ ਜਿਹੜੀ ਵੇਜ ਹੈ ਪਰ ਮੰਥ ਉਹ 26,000 ਰੁਪਈਆ ਹੋਵੇ। ਮੈਂ ਤਿੰਨ ਚਾਰ ਮੇਜਰ ਸੰਖੇਪ ਗੱਲਾਂ ਦਾ ਜ਼ਿਕਰ ਕੀਤਾ ਹੈ, ਕੁਝ ਮੰਗਾਂ ਹੋਰ ਹੈ। ਇਹਨਾਂ ਨੂੰ ਲੈ ਕੇ ਜਿਹੜਾ ਪ੍ਰਣ ਕੀਤਾ ਜਾ ਰਿਹਾ ਕਿ ਵਰ੍ਹੇਗੰਢ ਤੇ ਕਿ ਅਸੀਂ ਉਸੇ ਤਰ੍ਹਾਂ, ਉਸੇ ਜੋਸ਼ ਨਾਲ, ਉਸੇ ਦ੍ਰਿੜਤਾ ਦੇ ਨਾਲ ਆਪਣੀ ਲੜਾਈ ਜਾਰੀ ਰੱਖਾਂਗੇ। ਜਿਸ ਤਰ੍ਹਾਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਲੜੇ ਔਰ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ, ਉਸ ਤਰ੍ਹਾਂ ਦੀ ਲੜਾਈ ਦਾ ਅੱਜ ਅਸੀਂ ਆਪਣਾ ਪ੍ਰਣ ਵੀ ਕਰ ਰਹੇ ਹਾਂ।